ਅਸੀਂ ਤਾਂ ਮਾਨ ਦੀ ਫੋਟੋ ਲਾਈ ਆ ਜੀ ਉਰੇ। ਆ ਟੇਲ ਤੇ ਖੜਾ ਜੀ, ਸਾਡੇ ਲਵੇ ਹੁਣ ਪਾਣੀ ਪਹੁੰਚ ਰਿਹਾ ਜੀ।
ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਕਿਸਾਨਾਂ ਤੇ ਕਿਸਾਨੀ ਦੇ ਹਿੱਤ 'ਚ ਭਾਵੇਂ ਪਿਛਲੀਆਂ ਸਰਕਾਰਾਂ ਦੇ ਬਕਾਏ ਦੇ ਭੁਗਤਾਨ ਦੀ ਗੱਲ ਹੋਵੇ ਜਾਂ ਫਿਰ ਫਸਲਾਂ ਦੇ ਨੁਕਸਾਨ ਦੀ ਭਰਪਾਈ ਦੀ, ਅਨੇਕਾਂ ਕਲਿਆਣਕਾਰੀ ਕਦਮ ਚੁੱਕ ਰਹੇ ਹਨ। ਉੱਥੇ ਹੀ ਜਿੱਥੇ ਕਦੇ ਨਹਿਰੀ ਪਾਣੀ ਪਹੁੰਚਿਆ ਹੀ ਨਹੀਂ ਸੀ, ਉੱਥੇ ਮੁੱਖ ਮੰਤਰੀ ਦੇ ਯਤਨਾਂ ਸਦਕਾ ਪੰਜਾਬ ਦੇ ਹਰ ਕੋਨੇ ਵਿੱਚ ਨਹਿਰੀ ਪਾਣੀ ਪਹੁੰਚਾਉਣ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਤਾਂ ਕਿਸ ਸਬ ਮਾਈਨਰ ਤੇ ਟੇਲ ਤੱਕ ਕਿੰਨੇ ਸਾਲ ਬਾਅਦ ਪਾਣੀ ਪਹੁੰਚਿਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਤਾਂ ਜ਼ਿਲ੍ਹਾ ਫਾਜ਼ਿਲਕਾ ਦੇ ਬਲਾਕ ਜਲਾਲਾਬਾਦ ਦੇ ਪਿੰਡ ਜਾਨੀਸਰ ਸਬ ਮਾਈਨਰ ਟਾਲ ਮੁਕਤਸਰ 'ਚ ਪੈਂਤੀ ਸਾਲ ਬਾਅਦ ਪਾਣੀ ਪਹੁੰਚਿਆ ਤੇ ਉੱਥੇ ਹੀ ਜ਼ਿਲ੍ਹਾ ਬਰਨਾਲਾ ਦੇ ਬਲਾਕ ਮਹਿਲਾ ਕਲਾਂ ਦੇ ਪਿੰਡ ਗਰੇਵਾਲ ਸਬ ਮਾਈਨਰ ਟਾਲ ਕਲਾਸ 'ਚ ਪੱਚੀ ਸਾਲ ਬਾਅਦ ਪਾਣੀ ਪਹੁੰਚਿਆ। ਤਾਂ ਉੱਥੇ ਹੀ ਗੱਲ ਕਰਦੇ ਹਾਂ ਜ਼ਿਲ੍ਹਾ ਬਠਿੰਡਾ ਦੀ ਬਲਾਕ ਭੁੱਚੋ ਦੇ ਪਿੰਡ ਗੋਬਿੰਦਪੁਰਾ, ਜਿੱਥੇ ਸਬ ਮਾਈਨਰ ਟਾਲ ਸੇਮਾ 'ਚ ਪੱਚੀ ਸਾਲ ਬਾਅਦ ਪਾਣੀ ਪਹੁੰਚਿਆ। ਤਾਂ ਜ਼ਿਲ੍ਹਾ ਮੋਗਾ ਦੀ ਬਲਾਕ ਨਿਹਾਲ ਸਿੰਘ ਵਾਲਾ ਦੇ ਪਿੰਡ ਆਦਮਪੁਰਾ 'ਚ ਸਬ ਮਾਈਨਰ ਟਾਲ ਰਾਏਕੋਟ 'ਚ ਪੱਚੀ ਸਾਲ ਬਾਅਦ ਪਾਣੀ ਪਹੁੰਚਿਆ। ਉੱਥੇ ਹੀ ਜ਼ਿਲ੍ਹਾ ਮੁਕਤਸਰ ਸਾਹਿਬ ਦੀ ਬਲਾਕ ਗਿੱਦੜਬਾਹਾ ਦੇ ਪਿੰਡ ਬਰਜਵਾਲਾ ਲਾਲਵਈ ਸਬ ਮਾਈਨਰ ਟਾਲ ਲਾਲਵਈ 'ਚ ਪੱਚੀ ਸਾਲ ਬਾਅਦ ਪਾਣੀ ਪਹੁੰਚਿਆ। ਜ਼ਿਲ੍ਹਾ ਜਲੰਧਰ ਦੇ ਬਲਾਕ ਫਿਲੌਰ ਦੇ ਪਿੰਡ ਸ਼ਮਸ਼ਾਬਾਦ ਸਬ ਮਾਈਨਰ ਟਾਲ ਫਿਲੌਰ 'ਚ ਪੱਚੀ ਸਾਲ ਬਾਅਦ ਪਾਣੀ ਪਹੁੰਚਿਆ। ਜ਼ਿਲ੍ਹਾ ਜਲੰਧਰ ਦੀ ਬਲਾਕ ਨਕੋਦਰ ਦੇ ਪਿੰਡ ਕੰਗਣਾ ਦੇ ਵਿੱਚ ਸਬ ਮਾਈਨਰ ਟਾਲ ਸਰੀ 'ਚ ਪੱਚੀ ਸਾਲ ਬਾਅਦ ਪਾਣੀ ਪਹੁੰਚਿਆ। ਜ਼ਿਲ੍ਹਾ ਕਪੂਰਥਲਾ ਦੀ ਬਲਾਕ ਫਗਵਾੜਾ ਦੇ ਪਿੰਡ ਤੱਕੜ ਮੌਲੀ ਸਬ ਮਾਈਨਰ ਟਾਲ ਉੱਚਾ ਪਿੰਡ ਵਿੱਚ ਪਹਿਲੀ ਵਾਰ ਪਾਣੀ ਪਹੁੰਚਿਆ। ਜ਼ਿਲ੍ਹਾ ਐਸਬੀਐਸ ਨਗਰ ਦੀ ਬਲਾਕ ਬੰਗਾ ਦੇ ਪਿੰਡ ਮਤਵਾਲੀ ਸਬ ਮਾਈਨਰ ਟਾਲ ਕੰਗਰੋੜ ਦੀ ਨਹਿਰ 'ਚ ਪਹਿਲੀ ਵਾਰ ਪਾਣੀ ਪਹੁੰਚਿਆ। ਜ਼ਿਲ੍ਹਾ ਲੁਧਿਆਣਾ ਦੀ ਬਲਾਕ ਮਾਛੀਵਾੜਾ ਦੇ ਪਿੰਡ ਪਰਬਲਾ ਚੇਲਾ ਪਾਲ ਮਾਜਰਾ ਸਬ ਮਾਈਨਰ ਟਾਲ ਲਾਦੜਾ 'ਚ ਪੱਚੀ ਸਾਲ ਬਾਅਦ ਨਹਿਰੀ ਪਾਣੀ ਪਹੁੰਚਿਆ। ਤੇ ਜ਼ਿਲ੍ਹਾ ਪਟਿਆਲਾ ਦੀ ਬਲਾਕ ਸਮਾਣਾ ਦੇ ਪਿੰਡ ਸ਼ਾਹਪੁਰ ਸਬ ਮਾਈਨਰ ਟਾਲ ਟਨੇਠਾ 'ਚ ਵੀਹ ਸਾਲ ਬਾਅਦ ਪਾਣੀ ਪਹੁੰਚਿਆ। ਤੇ ਉੱਥੇ ਹੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਬਲਾਕ ਅਤੇ ਅਮਲੋਹ ਦੇ ਪਿੰਡ ਭਰਪੂਰਗੜ੍ਹ ਸਬ ਮਾਈਨਰ ਟਾਲ ਮਾਲੋਮਾਲ 'ਚ ਚਾਲੀ ਸਾਲ ਬਾਅਦ ਪਾਣੀ ਪਹੁੰਚਿਆ। ਤਾਂ ਜ਼ਿਲ੍ਹਾ ਫਿਰੋਜ਼ਪੁਰ ਦੀ ਬਲਾਕ ਮਮਦੋਟ ਦੇ ਪਿੰਡ ਜੰਗ ਸਾਹਿਬ ਮਾਈਨਰ ਟਾਲ ਸੋਢੀਵਾਲਾ 'ਚ ਪੰਦਰਾਂ ਸਾਲ ਬਾਅਦ ਪਾਣੀ ਪਹੁੰਚਿਆ। ਤਾਂ ਜ਼ਿਲ੍ਹਾ ਅੰਮ੍ਰਿਤਸਰ ਦੀ ਬਲਾਕ ਅਜਨਾਲਾ ਦੇ ਪਿੰਡਾਂ ਜਿਵੇਂ ਕਿ ਅਜਨਾਲਾ, ਛੀਨਾ, ਈਸਾਪੁਰ, ਮੋਹਾੜ, ਪਿੰਡੀ ਸੈਦੀਆ ਆਦਿ 'ਚ ਸਬ ਮਾਈਨਰ ਟਾਲ ਛੀਨਾ ਮਾਈਨਰ 'ਚ ਪੈਂਤੀ ਸਾਲ ਬਾਅਦ ਪਾਣੀ ਪਹੁੰਚਿਆ। ਉੱਥੇ ਹੀ ਜ਼ਿਲ੍ਹਾ ਮਲੇਰਕੋਟਲਾ ਦੀ ਬਲਾਕ ਅਮਰਗੜ੍ਹ ਦੇ ਪਿੰਡ ਭੱਠੀਆ ਖੁਰਦ 'ਚ ਪੰਦਰਾਂ ਸਾਲ ਬਾਅਦ ਪਾਣੀ ਪਹੁੰਚਿਆ। ਤੇ ਜ਼ਿਲ੍ਹਾ ਪਟਿਆਲਾ ਦੀ ਬਲਾਕ ਪੰਜ ਸੌ ਦੇ ਪਿੰਡ ਗੁੱਜਰਹੇੜੀ ਉਹਦਾ ਸਬ ਮਾਈਨਰ ਟਾਲ 'ਚ ਚਾਲੀ ਸਾਲ ਬਾਅਦ ਪਾਣੀ ਪਹੁੰਚਿਆ। ਤੇ ਜ਼ਿਲ੍ਹਾ ਸੰਗਰੂਰ ਦੀ ਬਲਾਕ ਧੂਰੀ ਦੇ ਪਿੰਡ ਕੰਦਾਰਗੜ੍ਹ ਚੰਨਾ ਸਬ ਮਾਈਨਰ ਟਾਲ ਮਹਿਸਪੁਰ 'ਚ ਪੰਦਰਾਂ ਸਾਲ ਬਾਅਦ ਪਾਣੀ ਪਹੁੰਚਿਆ। ਜ਼ਿਲ੍ਹਾ ਮੋਗਾ ਦੀ ਬਲਾਕ ਕੋਟ ਈਸੇ ਖਾਂ ਦੇ ਪਿੰਡ ਮਦਾਰ ਸਬ ਮਾਈਨਰ ਟਾਲ ਸ਼ੇਰਪੁਰ 'ਚ ਵੀਹ ਸਾਲ ਬਾਅਦ ਪਾਣੀ ਪਹੁੰਚਿਆ। ਤਾਂ ਲੁਧਿਆਣਾ ਦੀ ਬਲਾਕ ਸੁਧਾਰ ਦੇ ਪਿੰਡ ਰਾਜੋਆਣਾ ਕਲਾਂ ਸਬ ਮਾਈਨਰ ਤਲਵੰਡੀ 'ਚ ਵੀਹ ਸਾਲ ਬਾਅਦ ਪਾਣੀ ਪਹੁੰਚਿਆ ਤੇ ਇਸ ਦੇ ਨਾਲ ਹੀ ਨਹਿਰਾਂ ਤੇ ਰਕਬਿਆਂ ਦੀ ਸਫਾਈ ਦੇ ਵੀ ਪੂਰੇ ਇੰਤਜ਼ਾਮ ਕੀਤੇ ਗਏ ਹਨ ਤਾਂ ਜੋ ਟੇਲ ਤੱਕ ਪਾਣੀ ਪਹੁੰਚਾਉਣ ਤੱਕ ਕੋਈ ਸਮੱਸਿਆ ਨਾ ਆਵੇ। ਤਾਂ ਸੀਐਮ ਮਾਨ ਦਾ ਇਹ ਕੰਮ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ।